ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਰਦਾਰ ਗੁਰਪਾਲ ਸਿੰਘ ਮਾਨ ਜਿੰਦਾਬਾਦ! ਸਰਦਾਰ ਗੁਰਪਾਲ ਸਿੰਘ ਮਾਨ ਜਿੰਦਾਬਾਦ!
ਜੀ ਬਿਲਕੁਲ, ਇੱਥੇ ਮੋਗੇ ਤੋਂ, ਫਰੀਦਕੋਟ ਤੋਂ, ਬਠਿੰਡੇ ਤੋਂ, ਮਾਨਸਾ ਤੋਂ, ਬਰਨਾਲੇ ਤੋਂ, ਪਟਿਆਲੇ ਤੋਂ, ਰਾਜਪੁਰੇ ਤੋਂ, ਲੁਧਿਆਣੇ ਵਾਲੇ ਪਾਸੇ ਤੋਂ, ਨਾਭੇ ਤੋਂ ਸਾਰੇ ਡਿਸਟ੍ਰੀਬਿਊਟਰ ਆਏ ਹੋਏ ਨੇ ਔਰ ਇਹ ਬਿਲਕੁਲ ਇੱਕ ਘੰਟੇ ਦੇ ਨੋਟਿਸ ਤੇ ਹੀ ਅਸੀਂ ਸਾਰੇ ਲੋਕਾਂ ਨੂੰ ਕਿਹਾ ਸੀ, ਜਿਹਦੇ ਕਰਕੇ ਦੋ ਸੌ ਢਾਈ ਸੌ ਬੰਦਾ ਆਪੋ ਆਪਣੇ ਕੰਮ ਛੱਡ ਕੇ ਕੁਝ ਪਹੁੰਚ ਗਏ, ਕੁਝ ਰਸਤੇ 'ਚ ਆ ਰਹੇ ਨੇ। ਬਾਕੀ
ਉਹ ਚੇਤਨ ਪਟਵਾਰੀ ਜੀ ਨੇ ਜੋ ਪੰਜਾਬ ਨੂੰ ਲੀਡ ਕਰਦੇ ਹੈ, ਜੋ ਗੱਲਬਾਤ ਅਸੀਂ ਅੰਦਰ ਜਾ ਕੇ ਪਲਾਂਟ ਵਿੱਚ ਕੀਤੀ ਹੈ, ਉਹਨਾਂ ਦੀ ਗੱਲ ਤੋਂ ਇਹ ਲੱਗ ਰਿਹਾ ਵੀ ਉਹਨਾਂ ਕੋਲੇ ਕੋਈ ਪਾਵਰ ਨਹੀਂ ਹੈ, ਹੱਥ ਹੈ ਕਰਪਸ਼ਨ ਦੇ ਵਿੱਚ ਜਾਂ ਡੀਲਰਾਂ ਨਾਲ ਧੱਕਾ ਕਰਨ ਦੇ ਵਿੱਚ। ਉਹ ਚੇਤਨ ਪਟਵਾਰੀ ਜੀ ਤੇ ਸੁਰੇਸ਼ ਸ਼ਰਮਾ, ਇਹ ਦੋਨਾਂ ਬੰਦਿਆਂ ਦਾ ਹੱਥ ਹੈ ਜੋ ਪੂਰੇ ਪੰਜਾਬ ਦੇ ਡੀਲਰਾਂ ਨੂੰ ਤੰਗ ਤੇ ਪਰੇਸ਼ਾਨ ਕਰ ਰਹੇ ਨੇ।
क्यों इन लोगों ने धरना लगाया और उसकी तबीयत भी खराब हो रखी है, बात क्या है?
सर, कोई ये अपना इंटरनल मामला है, मतलब रिजॉल्व कर लेंगे।
रिजॉल्व कर लेंगे।
नहीं, ये दोपहर से बैठे हैं दो बजे के रोड पे, इंटरनल मामला है।
हमारा इंटरनल मामला है।
हमारे डिस्ट्रीब्यूटर है, एक ही फैमिली एक ही फैमिली है, उसमें फैमिली में।
नहीं, ये बंदा क्यों मर रहा है?
ਨਹੀਂ ਬੰਦ ਕਰੋ, ਬੰਦ ਕਰੋ, ਬੰਦ ਕਰੋ! ਭ੍ਰਿਸ਼ਟਾਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ! ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ!
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਲੋਟੂ ਲੋਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲੋਟੂ ਗੈਂਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਦੇ ਲੋਕਾਂ ਨੂੰ ਲੁੱਟਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ!
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਗੁੰਡਾਗਰਦੀ ਨਹੀਂ।
ਬੰਦ ਕਰੋ! ਸਾਡੇ ਇੰਡੈਂਟ ਬਦਲਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ! ਐਨਐਫਆਰ ਆਈਟਮਾਂ ਵੇਚਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ! ਲੋਕਾਂ ਦਾ ਲੋਕਾਂ ਦੀ ਲੁੱਟ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ! ਲੋਕਾਂ ਦੀ ਲੁੱਟ ਬੰਦ ਕਰੋ, ਬੰਦ ਕਰੋ, ਬੰਦ ਕਰੋ! ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਗੁਰਪਾਲ ਸਿੰਘ ਮਾਨ। ਮੈਂ ਬੇਸਿਕਲੀ ਧੂਰੀ ਦੇ ਰਹਿਣ ਵਾਲਾ, Federation of L P G Distributor of Punjab ਤੋਂ ਪ੍ਰੈਜ਼ੀਡੈਂਟ ਪੰਜਾਬ।
ਕੀ ਕਾਰਨ ਹੈ ਅੱਜ ਤੁਸੀਂ ਇਹ ਪਲਾਂਟ ਦੇ ਬਾਹਰ ਧਰਨਾ ਲਗਾਇਆ?
ਇੱਥੇ ਬੇਸਿਕਲੀ ਪਲਾਂਟ ਦੇ ਉੱਤੇ ਕਾਫੀ ਦੇਰ ਤੋਂ ਜਿਹੜੀਆਂ ਮਨਮਾਨੀਆਂ ਚੱਲ ਰਹੀਆਂ ਸੀਗੀਆਂ, ਪੂਰੇ ਪੰਜਾਬ ਦੇ ਡਿਸਟ੍ਰੀਬਿਊਟਰਾਂ ਨਾਲ ਹੀ ਚੱਲ ਰਹੀਆਂ ਨੇ ਔਰ ਵੈਸੇ ਤਾਂ ਸਾਰੀਆਂ ਤਿੰਨੇ ਆਇਲ ਕੰਪਨੀਆਂ ਕਰ ਰਹੀਆਂ ਨੇ। ਇੱਥੋਂ ਜਿਹੜਾ ਹੈਗਾ ਪਿਛਲੇ ਤਕਰੀਬਨ ਇੱਕ ਮਹੀਨੇ ਤੋਂ ਲੋਕਾਂ ਨੂੰ ਫੋਰਸ ਸੇਲ ਕਰਨ ਵਾਸਤੇ ਲੋਕਾਂ ਦੇ ਇੰਡੈਂਟ ਬਦਲੇ ਜਾ ਰਹੇ ਨੇ। ਲੋਕ ਜਿਸ ਕੰਮ ਵਾਸਤੇ ਆਪਣੇ ਇੰਡੈਂਟ ਲਾਉਂਦੇ ਨੇ, ਲਾਈਕ ਉਹਨਾਂ ਨੂੰ ਘਰੇਲੂ ਸਿਲੰਡਰ ਦੀ ਜ਼ਰੂਰਤ ਹੈ ਤਾਂ ਘਰੇਲੂ ਸਿਲੰਡਰ ਦਾ ਇੰਡੈਂਟ ਬਦਲ ਕੇ ਉਹਨਾਂ ਲੋਕਾਂ ਨੂੰ ਕਮਰਸ਼ੀਅਲ ਸਿਲੰਡਰ ਦਿੱਤੇ ਜਾ ਰਹੇ ਨੇ ਔਰ ਉਹ ਕਮਰਸ਼ੀਅਲ ਸਿਲੰਡਰ ਜਿਹੜੇ ਹੈਗੇ ਨੇ ਉਹ ਆਪਣੇ ਆਪ ਦੇ ਵਿੱਚ ਇੱਕ ਕਰਪਸ਼ਨ ਦਾ ਟੂਲ ਬਣੇ ਹੋਏ ਨੇ।
ਕਿੰਨੀ ਕੁ ਦੇਰ ਹੋ ਗਈ ਇਹ ਕੰਮ ਚੱਲਦੇ?
ਇਸ ਕੰਮ ਨੂੰ ਜੇ ਮੈਂ ਤੁਹਾਨੂੰ ਦੱਸਣਾ ਚਾਹਾਂ ਤਾਂ ਇਹ ਚੱਲਦਾ ਤਾਂ ਬਹੁਤ ਦੇਰ ਤੋਂ ਹੈ, ਪਰ ਜਦੋਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੋਈ ਹੈ ਉਸ ਤੋਂ ਬਾਅਦ ਇੱਕਦਮ ਇਹ ਕੰਮ ਹੈ ਜਿਹੜਾ ਬਹੁਤ ਤੇਜ਼ ਹੋ ਗਿਆ ਔਰ ਪੰਜਾਬ ਦੇ ਵਿੱਚ ਇਸ ਵੇਲੇ ਪੈਂਤੀ ਪਰਸੈਂਟ ਜਿਹੜਾ ਪੰਜਾਬ ਆ ਉਹ ਡੁੱਬਿਆ ਪਿਆ। ਪੰਜ ਲੱਖ ਏਕੜ ਜ਼ਮੀਨ ਹੈ ਜਿਹੜੀ ਉਹ ਬੰਜਰ ਹੋ ਗਈ, ਲੋਕ ਸੜਕਾਂ 'ਤੇ ਬੈਠੇ ਆ, ਹਜ਼ਾਰਾਂ ਲੰਗਰ ਹੈ ਜਿਹੜੇ ਐਟ ਏ ਟਾਈਮ ਪੰਜਾਬ ਦੇ ਉਸ ਏਰੀਏ, ਹੜ੍ਹ ਪੀੜਤਾਂ ਦੇ ਏਰੀਏ ਚੱਲ ਰਹੇ ਨੇ ਅਤੇ ਜਿਹਦੇ ਨਾਲ ਇਹ ਸਪਲਾਈ ਹੈ ਜਿਹੜੀ ਉਹ ਸ਼ਾਰਟੇਜ ਕਰਕੇ ਪੰਜਾਬ ਦੇ ਵਿੱਚ ਅਨਰੈਸਟ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਬਾਰੇ ਲਿਖਤੀ ਰੂਪ ਦੇ ਵਿੱਚ ਉੱਚ ਅਧਿਕਾਰੀਆਂ ਨੂੰ ਬਹੁਤ ਵਾਰੀ ਦੱਸਿਆ ਸੀਗਾ ਕਿ ਬਈ ਤੁਸੀਂ ਆਪਣੇ ਆਪ ਨੂੰ ਇਸ ਕੰਮ ਨੂੰ ਠੀਕ ਕਰ ਲਓ। ਹੁਣ ਪਤਾ ਨਹੀਂ ਕਿਸੇ ਦੀ ਕੀ ਮਜਬੂਰੀ ਹੈ ਕਿ ਇਸ ਗੱਲ ਨੂੰ, ਇਸ ਪੁਆਇੰਟ ਨੂੰ ਐਡਰੈਸ ਕਰਨ ਵਾਸਤੇ ਇੰਨੀ ਦੇਰ ਤੋਂ ਕਿਸੇ ਦੇ ਵੀ ਕੰਨ 'ਤੇ ਜੂੰ ਨਹੀਂ ਸਰਕੀ ਅਤੇ ਇਹ ਅੰਦਰੇ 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 ਅੰਦਰ ਲੋਕ ਇੰਨੇ ਪਰੇਸ਼ਾਨ ਹੋ ਗਏ ਕਿ ਅੱਜ ਮੈਕਸੀਮਮ ਲੋਕ ਨੇ ਜਿਹੜੇ ਉਹ ਆਪਦਾ ਕੰਮਕਾਜ ਛੱਡ ਕੇ ਇੱਥੇ ਆਏ ਨੇ।
ਪੰਜਾਬ ਦੀਆਂ ਸਾਰੀਆਂ ਖਰੀਦ ਏਜੰਸੀਆਂ ਚੋਂ ਆਏ ਹੋਏ ਹੋ ਤੁਸੀਂ?
ਜੀ ਬਿਲਕੁਲ, ਇੱਥੇ ਮੋਗੇ ਤੋਂ, ਫਰੀਦਕੋਟ ਤੋਂ, ਬਠਿੰਡੇ ਤੋਂ, ਮਾਨਸਾ ਤੋਂ, ਬਰਨਾਲੇ ਤੋਂ, ਪਟਿਆਲੇ ਤੋਂ, ਰਾਜਪੁਰੇ ਤੋਂ, ਲੁਧਿਆਣੇ ਵਾਲੇ ਪਾਸੇ ਤੋਂ, ਨਾਭੇ ਤੋਂ ਸਾਰੇ ਡਿਸਟ੍ਰੀਬਿਊਟਰ ਆਏ ਹੋਏ ਨੇ ਔਰ ਇਹ ਬਿਲਕੁਲ ਇੱਕ ਘੰਟੇ ਦੇ ਨੋਟਿਸ 'ਤੇ ਹੀ ਅਸੀਂ ਸਾਰੇ ਲੋਕਾਂ ਨੂੰ ਕਿਹਾ ਸੀ, ਜਿਹਦੇ ਕਰਕੇ ਦੋ ਸੌ ਢਾਈ ਸੌ ਬੰਦਾ ਆਪੋ ਆਪਣੇ ਕੰਮ ਛੱਡ ਕੇ ਕੁਛ ਪਹੁੰਚ ਗਏ, ਕੁਛ ਰਸਤੇ 'ਚ ਆ ਰਹੇ ਨੇ।
ਜੇ ਆਪਾਂ ਡਿਟੇਲ 'ਚ ਗੱਲ ਕਰੀਏ, ਤੁਸੀਂ ਕੀ ਡਿਮਾਂਡ ਕਰਦੇ ਹੋ ਤੇ ਇਹ ਕੀ ਤੁਹਾਨੂੰ ਧੱਕੇ ਨਾਲ ਦਿੰਦੇ ਨੇ?
ਬਾਕੀ ਸਾਡੀ ਵਿਸ਼ੇਸ਼ ਕਰਕੇ ਕੋਈ ਡਿਮਾਂਡ ਇਸ ਤਰ੍ਹਾਂ ਦੀ ਨਹੀਂ ਹੈ ਜਿਹਨੂੰ ਆਪਾਂ ਕੋਈ ਹੁਣ ਦੀ ਡਿਮਾਂਡ ਕਹੀਏ। ਅਸੀਂ ਤਾਂ ਕਹਿੰਦੇ ਹਾਂ ਕਿ ਕੰਮ ਹੈ ਜਿਹੜਾ ਉਹ ਪਾਲਿਸੀ ਦੇ ਮੁਤਾਬਕ ਹੋਣਾ ਚਾਹੀਦਾ। ਅਸੀਂ ਇਹ ਚਾਹੁੰਦੇ ਹਾਂ ਕਿ ਕੰਮ ਜਿਹੜਾ ਕਰਨਾ ਹੈ, ਸਾਡਾ ਕੰਮ ਹੈ ਲੋਕਾਂ ਨੂੰ ਘਰੇਲੂ ਸਿਲੰਡਰ ਉਹਨਾਂ ਦੇ ਘਰਾਂ ਤੱਕ ਪਹੁੰਚਾਉਣਾ। ਅਸੀਂ ਸਿਲੰਡਰ ਦੀ ਕੁਆਲਿਟੀ ਠੀਕ ਕਰਨ ਦੀ ਗੱਲ ਕਰਦੇ ਹਾਂ। ਅਸੀਂ ਸਿਲੰਡਰ ਦੇ ਜਿਹੜੇ ਹੈਗੇ ਨੇ ਉਹਨਾਂ ਦੇ ਇੰਡੈਂਟ ਜਿਹੜੇ ਅਸੀਂ ਲਾਉਂਦੇ ਹਾਂ ਸ ਘਰੇਲੂ ਸਿਲੰਡਰਾਂ ਦੇ, ਉਹਦੇ ਬਦਲੇ ਘਰੇਲੂ ਸਿਲੰਡਰ ਦਿੱਤੇ ਜਾਣ। ਫੋਰ ਐਗਜ਼ਾਮਪਲ, ਤੁਸੀਂ ਆ ਕੇ ਆਪਣੇ ਘਰ ਵਾਸਤੇ ਤੁਸੀਂ ਗਰੋਸਰੀ ਖਰੀਦਣੀ ਹੋਵੇ ਅਤੇ ਕੋਈ ਤੁਹਾਨੂੰ ਕਹੇ ਵੀ ਤੁਸੀਂ ਪੰਜ ਕਿਲੋ ਅਚਾਰ ਲੈ ਜਾਓ, ਜਿਹੜਾ ਤੁਹਾਡੇ ਘਰੇ ਕੰਮ ਹੀ ਨਾ ਹੋਵੇ, ਤੁਸੀਂ ਬਰਦਾਸ਼ਤ ਨਹੀਂ ਕਰੋਗੇ। ਸਾਡੇ ਸਾਰੇ ਲੋਕ ਜਿਹੜੇ ਡਿਸਟ੍ਰੀਬਿਊਟਰ ਆਏ ਨੇ, ਜ਼ਿਆਦਾਤਰ ਉਹਨਾਂ ਡਿਸਟ੍ਰੀਬਿਊਟਰਾਂ ਦੀ ਗੱਲ ਕਰਦਾ, ਉਹਨਾਂ ਦੇ ਗੋਦਾਮਾਂ ਦੇ ਵਿੱਚ ਪੰਜ ਪੰਜ, ਸੱਤ ਸੱਤ ਸੌ, ਦੋ ਦੋ, ਚਾਰ ਚਾਰ ਸੌ ਸਿਲੰਡਰ ਉੱਨੀ ਕਿਲੋ ਦਾ ਭਰਿਆ ਗਿਆ। ਹੁਣ ਜਿਹੜਾ ਨੌ ਸੌ ਸਿਲੰਡਰ ਨੌ ਸੌ ਰੁਪਏ ਦਾ, ਸਾਢੇ ਅੱਠ ਸੌ ਰੁਪਏ ਤੋਂ ਲੈ ਕੇ ਨੌ ਸੌ ਰੁਪਏ ਦੇ ਵਿਚਕਾਰ ਜਿਹੜਾ ਸਿਲੰਡਰ ਦਾ ਰੇਟ ਹੈ, ਉਹਦੀ ਜਗ੍ਹਾ 'ਤੇ ਸਤਾਰਾਂ ਸੌ, ਅਠਾਰਾਂ ਸੌ ਰੁਪਏ ਦਾ ਸਿਲੰਡਰ ਜਿਹੜਾ ਕਿਸੇ ਕੰਮ ਨਹੀਂ ਆ ਰਿਹਾ। ਇਹ ਬੇਸਿਕਲੀ ਕੀ ਹੋ ਰਿਹਾ, ਮੈਨੂੰ ਨਿੱਜੀ ਫੀਲਿੰਗ ਇਹ ਹੈ ਕਿ ਇਹ ਜਿਹੜੇ ਲੰਗਰ ਨੇ ਇਸ ਵੇਲੇ ਲੱਗੇ ਹੋਏ, ਉਹਨਾਂ ਲੰਗਰਾਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਕਿਉਂਕਿ ਜਦੋਂ ਲੋਕਾਂ ਨੂੰ ਗੈਸ ਸਹੀ ਟਾਈਮ ਤੇ ਨਹੀਂ ਮਿਲੂਗੀ ਜਾਂ ਲੋਕਾਂ ਨੂੰ ਜੋ ਮੰਗਿਆ ਹੋਇਆ ਪ੍ਰੋਡਕਟ ਆ ਉਹ ਨਹੀਂ ਮਿਲੂਗਾ, ਤਾਂ ਓਬਵੀਅਸਲੀ ਉਹ ਗੈਸ ਏਜੰਸੀਆਂ ਦੇ ਖਿਲਾਫ ਹੋਣਗੇ, ਲੋਕਲ ਪੰਜਾਬ ਗੌਰਮੈਂਟ ਦੇ ਖਿਲਾਫ ਲੋਕ ਕਿਤੇ ਨਾ ਕਿਤੇ ਸੜਕਾਂ ਤੇ ਉਤਰੇ ਆਉਣਗੇ, ਅਨਰੈਸਟ ਹੋ ਜੂਗੀ। ਤਾਂ ਉਸ ਗੱਲ ਨੂੰ ਮੈਂ ਰਿਟਨ ਦੇ ਵਿੱਚ ਇਨਫੋਰਮ ਕਰ ਚੁੱਕਿਆ ਕਿ ਇਹ ਟੇਢੇ ਤਰੀਕੇ ਨਾਲ ਕੋਈ ਟੇਢੀ ਗੱਲ ਕੀਤੀ ਜਾ ਰਹੀ ਹੈ, ਇਹਨੂੰ ਠੀਕ ਕਰੋ।
ਤੁਸੀਂ ਕੀ ਸਮਝਦੇ ਹੋ, ਇਹ ਲੋਕ ਇਸ ਕੰਮ ਨੂੰ ਜਾਣਬੁੱਝ ਕੇ ਕਰ ਰਹੇ ਨੇ ਜਾਂ ਇਹਨਾਂ ਕੋਲ ਛੋਟਾ ਸਟਾਕ ਨਹੀਂ ਹੈ?
ਨਹੀਂ ਨਹੀਂ, ਸਟਾਕ ਬੇਅੰਤ ਹੈ। ਇਸ ਵੇਲੇ ਜਿੱਥੇ ਆਪਾਂ ਖੜੇ ਹਾਂ, ਇਹਦੇ ਪਿਛਲੇ ਪਾਸੇ ਲੱਖਾਂ ਦੀ ਗਿਣਤੀ ਦੇ ਸਿਲੰਡਰ ਹੈ। ਔਰ ਜੇ ਤੁਸੀਂ ਦੇਖੋ, ਮਤਲਬ ਮੇਰੇ ਆਲੇ ਦੁਆਲੇ ਜਿਹੜੇ ਡਿਸਟ੍ਰੀਬਿਊਟਰ ਖੜੇ ਨੇ, ਉਹਨਾਂ ਦੇ ਇੰਡੈਂਟ ਕਰਨ ਤੋਂ ਬਾਅਦ, ਉਹਨਾਂ ਦੇ ਅਕਾਊਂਟ 'ਚੋਂ ਪੈਸੇ ਕੱਟਣ ਤੋਂ ਬਾਅਦ ਚਾਰ ਚਾਰ ਦਿਨਾਂ ਤੋਂ ਗੱਡੀਆਂ ਭਰੀਆਂ ਖੜੀਆਂ ਅੰਦਰ, ਉਹ ਗੱਡੀਆਂ ਨਹੀਂ ਉਹਨਾਂ ਨੂੰ ਭੇਜੀਆਂ ਜਾ ਰਹੀਆਂ।
ਇਹ ਗੱਲ ਕਲੀਅਰ ਆ ਵੀ ਜਾਣਬੁੱਝ ਕੇ ਨਹੀਂ ਦਿੱਤਾ ਜਾ ਰਿਹਾ?
ਬਿਲਕੁਲ ਜਾਣਬੁੱਝ ਕੇ ਕੁਝ ਲੋਕ ਨੇ। ਆਇਲ ਕੰਪਨੀਆਂ ਦੀਆਂ ਪਾਲਿਸੀਆਂ ਮਾੜੀਆਂ ਨਹੀਂ ਹੈਗੀਆਂ ਸਾਰੀਆਂ, ਆਇਲ ਕੰਪਨੀਆਂ ਦੇ ਸਾਰੇ ਅਫਸਰ ਵੀ ਨਹੀਂ ਮਾੜੇ, ਪਰ ਕੁਝ ਬਲੈਕ ਸ਼ੀਪਸ ਹਰ ਥਾਂ ਤੇ ਹੁੰਦੀਆਂ ਨੇ ਜਿਨ੍ਹਾਂ ਦਾ ਮਕਸਦ ਤੇ ਮੋਟਿਵ ਜਿਹੜਾ ਹੈਗਾ ਕਰਪਸ਼ਨ ਹੁੰਦਾ। ਉਹਨਾਂ ਨੇ ਇਸ ਚੀਜ਼ ਨੂੰ ਕਰਪਸ਼ਨ ਦਾ ਟੂਲ ਬਣਾ ਲਿਆ। ਉਸ ਕਰਪਸ਼ਨ ਦੇ ਟੂਲ ਦੇ ਵਿੱਚੋਂ ਲੋਕਾਂ ਦੇ ਨਾਲ ਵਿਤਕਰੇਬਾਜ਼ੀ ਹੋ ਰਹੀ ਹੈ, ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਔਰ ਸਪੈਸ਼ਲੀ ਜਿਹੜੇ ਛੋਟੇ ਡਿਸਟ੍ਰੀਬਿਊਟਰ ਹੈ ਉਹਨਾਂ ਦੇ ਨਾਲ ਉਹਨਾਂ ਦਾ ਬਿਜ਼ਨਸ ਇਫੈਕਟ ਹੋ ਰਿਹਾ, ਉਹਨਾਂ ਦੀ ਰੈਪੂਟੇਸ਼ਨ, ਉਹਨਾਂ ਦੇ ਕਸਟਮਰ ਖਰਾਬ ਹੋ ਰਹੇ ਆ।
ਤੁਸੀਂ ਮਤਲਬ ਕਿ ਮਜਬੂਰ ਹੋ ਕੇ ਕਦਮ ਚੁੱਕਿਆ ਵੀ ਤੁਹਾਨੂੰ ਦਰਵਾਜ਼ੇ ਅੱਗੇ ਆ ਕੇ ਉਹਨਾਂ ਦੇ ਧਰਨਾ ਲਾਉਣਾ ਪੈ ਗਿਆ?
ਨਹੀਂ ਜੀ, ਅਸੀਂ ਤਾਂ ਅੱਜ ਵੀ ਆ ਕੇ ਸਭ ਤੋਂ ਪਹਿਲਾਂ ਬੇਨਤੀ ਕੀਤੀ ਸੀ, ਸਭ ਤੋਂ ਪਹਿਲਾਂ ਸਵੇਰੇ ਸਾਰ ਸਾਰੇ ਦੇ ਸਾਰੇ ਸਮਰੱਥ ਅਧਿਕਾਰੀਆਂ ਨੂੰ, ਇਸ ਤੋਂ ਪਹਿਲਾਂ ਦਿੱਲੀ ਮਿਨਿਸਟਰੀ ਨੂੰ, ਉਸ ਤੋਂ ਪਹਿਲਾਂ ਪੰਜਾਬ ਸਟੇਟ ਇੰਚਾਰਜ ਨੂੰ, ਸਾਰੇ ਲੋਕਾਂ ਨੂੰ, ਤਿੰਨੇ ਆਇਲ ਕੰਪਨੀਆਂ ਨੂੰ ਦੱਸਿਆ। ਅੱਜ ਵੀ ਆ ਕੇ ਇੱਥੇ ਇਹੀ ਗੱਲ ਕੀਤੀ ਕਿ ਆਹ ਕੁਛ ਮਤਲਬ ਹੋ ਰਿਹਾ, ਇਹਨੂੰ ਠੀਕ ਕੀਤਾ ਜਾਵੇ। ਨੋ ਡਾਊਟ ਸਾਡੇ ਲੋਕਲ ਜਿਹੜੇ ਅਫਸਰ ਨੇ ਉਹ ਸਾਰੇ ਬੜੇ ਵਧੀਆ ਨੇ, ਸਾਡੇ ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਗੱਲ ਸੁਣੀ, ਪਾਣੀ ਪਿਆ, ਜੋ ਕੁਛ ਉਹ ਕਰ ਸਕਦੇ ਆ, ਪਰ ਇਹ ਉਹਨਾਂ ਨੇ ਅਸਮਰੱਥਤਾ ਜਤਾਈ ਕਿ ਬਈ ਇਹ ਪਾਲਿਸੀ ਹੈ ਜਿਹੜੀ ਇਹ ਸਾਡੇ ਹੱਥ 'ਚ ਨਹੀਂ ਹੈਗੀ, ਜਿਹੜੇ ਤੁਹਾਡੇ ਇੰਡੈਂਟ ਚੇਂਜ ਕੀਤੇ ਜਾ ਰਹੇ ਨੇ। ਹਾਲਾਂਕਿ ਇੰਡੈਂਟ ਕਿਸੇ ਦਾ ਚੇਂਜ ਕਰਨਾ ਉਹ ਅਨਆਥੋਰਾਈਜ਼ਡ ਐਕਸੈਸਿਬਿਲਟੀ ਆਫ ਅਕਾਊਂਟ ਹੈ, ਸਾਈਬਰ ਕ੍ਰਾਈਮ ਹੈ, ਤੇ ਇਹ ਜਾਂਚ ਦਾ ਵਿਸ਼ਾ ਵੀ ਹੈਗਾ ਵੀ ਲੋਕਾਂ ਦੇ ਕਰੋੜਾਂ ਰੁਪਈਆਂ ਦੇ ਜਿਹੜੇ ਅਕਾਊਂਟਸ ਨੇ ਉਹਨਾਂ ਨੂੰ ਕੌਣ ਤੇ ਕਿੱਥੋਂ ਜਾ ਕੇ ਮਤਲਬ ਐਡਿਟ ਕਰ ਰਿਹਾ। ਜਿਹਦਾ ਲੌਗਇਨ ਆਈਡੀ ਪਾਸਵਰਡ ਤੁਹਾਡੇ ਕੋਲੇ ਆ, ਮੇਰੇ ਕੋਲੇ ਆ, ਮੇਰੇ ਅਕਾਊਂਟ ਦਾ, ਉਹਨੂੰ ਜਦੋਂ ਕੋਈ ਤੀਜਾ ਬੰਦਾ, ਮੈਂ ਮੰਗਿਆ ਘਰੇਲੂ ਸਿਲੰਡਰ ਤੇ ਉਹਦੇ ਬਦਲੇ ਭੇ ਮਤਲਬ ਡਿਮਾਂਡ ਬਣਾਤੀ ਕਮਰਸ਼ੀਅਲ ਸਿਲੰਡਰ ਦੀ, ਤਾਂ ਡੈਫੀਨੇਟਲੀ ਮਤਲਬ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਸਾਈਬਰ ਕ੍ਰਾਈਮ ਵੀ ਹੋ ਰਿਹਾ।
ਇਹੀ ਮੰਗ ਹੈ ਬਸ ਵੀ ਜੋ ਤੁਸੀਂ ਚਾਹੁੰਦੇ ਹੋ ਉਵੇਂ ਸਿਲੰਡਰ ਦਿੱਤਾ ਜਾਵੇ ਕਿ ਕੋਈ ਹੋਰ ਡਿਮਾਂਡ ਵੀ ਹੈ?
ਸਾਡੀ ਡਿਮਾਂਡ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਜਿਹੜੀ ਹੈਗੀ ਹੈ ਵਿਤਕਰੇਬਾਜ਼ੀ ਬੰਦ ਹੋਵੇ ਔਰ ਜਿਹੜੀ ਡਿਕਟੇਟਰਸ਼ਿਪ ਹੈ, ਆਟੋਕ੍ਰੈਟਿਕ ਬਿਹੇਵੀਅਰ ਹੈ, ਉਹ ਬੰਦ ਹੋਣਾ ਚਾਹੀਦਾ। ਇਹ ਨਹੀਂ ਹੈ ਕਿ ਜਿਹੜਾ ਵੀ ਬੰਦਾ ਬੈਠਾ ਹੈ ਉਹ ਡੰਡੇ ਨਾਲ ਕੰਮ ਚਲਾਵੇ ਤੇ ਉਸ ਤੋਂ ਬਾਅਦ ਉਹ ਆਪਦੀਆਂ ਪਾਵਰਾਂ ਦਾ ਮਿਸਯੂਜ਼ ਕਰਕੇ ਕਰਪਸ਼ਨ, ਲੋਕਾਂ ਨੂੰ ਜੁਰਮਾਨੇ, ਪੈਨਲਟੀਆਂ, ਉਹਦੇ ਡਰ ਨਾਲ ਉਹ ਬੰਦਾ ਆਪਦਾ ਘਰ ਭਰੀ ਜਾਵੇ ਤੇ ਬਾਕੀ ਲੋਕ ਜਿਹੜੇ ਹੈਗੇ ਨੇ ਉਹ ਉਹਦਾ ਜ਼ੁਲਮ ਸਹੀ ਜਾਣ, ਉਹ ਪੋਸੀਬਲ ਨਹੀਂ ਹੈ, ਪੰਜਾਬ ਦੇ ਵਿੱਚ ਨਹੀਂ ਇਹ ਹੋ ਸਕਦਾ।
ਇਹ ਪੰਜਾਬ ਲੈਵਲ ਤੇ ਤੰਗ ਪਰੇਸ਼ਾਨ ਕਰ ਰਹੇ
ਇਹ ਤਿੰਨੋਂ ਆਇਲ ਕੰਪਨੀਆਂ ਦੇ ਅਲੱਗ-ਅਲੱਗ ਨੇ ਜੀ। ਅੱਜ ਅਸੀਂ ਆਈਓਸੀਐਲ ਦੇ ਪਲਾਂਟ ਤੇ ਖੜੇ ਹਾਂ। ਇੱਥੋਂ ਦੇ ਜੋ ਪੰਜਾਬ ਹੈੱਡ ਨੇ, ਉਹ ਚੇਤਨ ਪਟਵਾਰੀ ਜੀ ਨੇ, ਜੋ ਪੰਜਾਬ ਨੂੰ ਲੀਡ ਕਰਦੇ ਹੈ। ਜੋ ਗੱਲਬਾਤ ਅਸੀਂ ਅੰਦਰ ਜਾ ਕੇ ਪਲਾਂਟ ਵਿੱਚ ਕੀਤੀ ਹੈ, ਉਹਨਾਂ ਦੀ ਗੱਲ ਤੋਂ ਇਹ ਲੱਗ ਰਿਹਾ ਵੀ ਉਹਨਾਂ ਕੋਲੇ ਕੋਈ ਪਾਵਰ ਨਹੀਂ ਹੈ, ਜੋ ਉਹਨਾਂ ਨੇ ਮਤਲਬ ਪ੍ਰੈਸ਼ਰ ਪਾ ਕੇ ਸਾਡੇ ਡੀਲਰਾਂ ਦਾ ਨੁਕਸਾਨ ਕਰਨ ਜਾ ਰਹੇ ਨੇ। ਜਿਹੜੇ ਅਸੀਂ ਡੋਮੈਸਟਿਕ ਸਿਲੰਡਰ ਮੰਗੇ ਸੀ, ਸਾਨੂੰ ਉੱਨੀ ਕਿਲੋ ਸਿਲੰਡਰ ਦੇ ਰਹੇ ਨੇ ਜਾਂ ਪੰਜ ਕਿਲੋ ਸਿਲੰਡਰ ਦੇ ਰਹੇ ਨੇ। ਤਾਂ ਇਹ ਸਾਨੂੰ ਜਿਹੜੇ ਅਧਿਕਾਰੀ ਪਲਾਂਟ ਤੇ ਬੈਠੇ, ਇਹ ਚੌਧਰੀ ਸਾਹਿਬ ਨੇ, ਸਾਨੂੰ ਅਸਮਰਥ ਲੱਗੇ। ਤਾਂ ਇਹਦੇ ਵਿੱਚ ਜਿਹੜਾ ਮੇਰਾ ਖਿਆਲ ਜ਼ਿਆਦਾ ਜਿਹੜਾ ਹੱਥ ਹੈ ਕਰਪਸ਼ਨ ਦੇ ਵਿੱਚ ਜਾਂ ਡੀਲਰਾਂ ਨੂੰ ਧੱਕਾ ਕਰਨ ਦੇ ਵਿੱਚ, ਉਹ ਚੇਤਨ ਪਟਵਾਰੀ ਜੀ ਤੇ ਸੁਰੇਸ਼ ਸ਼ਰਮਾ, ਇਹ ਦੋਨਾਂ ਬੰਦਿਆਂ ਦਾ ਹੱਥ ਹੈ ਜੋ ਪੂਰੇ ਪੰਜਾਬ ਦੇ ਡੀਲਰਾਂ ਨੂੰ ਤੰਗ ਤੇ ਪਰੇਸ਼ਾਨ ਕਰ ਰਹੇ ਨੇ, ਜਿਨ੍ਹਾਂ ਨਾਲ ਸਾਡਾ ਮੈਂਟਲੀ ਜਿਹੜਾ ਸਿਸਟਮ ਹੈ ਉਹ ਵੀ ਵਿਗੜ ਰਿਹਾ ਹੈ। ਅਸੀਂ ਸਾਰੇ ਕੋਈ ਵੀਹ ਸਾਲ ਤੋਂ ਇਸ ਕੰਮ 'ਚ ਲੱਗਿਆ, ਕੋਈ ਦਸ ਸਾਲ ਤੋਂ ਲੱਗਿਆ, ਕੋਈ ਪੰਦਰਾਂ ਸਾਲਾਂ ਤੋਂ ਲੱਗਿਆ। ਜਦੋਂ ਦੇ ਅਸੀਂ ਇਸ ਕੰਮ 'ਚ ਲੱਗੇ ਹੋਏ ਹਾਂ, ਸਾਨੂੰ ਜੋ ਡਿਸਟ੍ਰੀਬਿਊਟਰ ਬਣਾਇਆ ਗਿਆ ਸੀ, ਉਹ ਡੋਮੈਸਟਿਕ ਗੈਸ ਦਾ ਬਣਾਇਆ ਗਿਆ ਸੀ, ਜੋ ਅਸੀਂ ਪੂਰੀ ਇਮਾਨਦਾਰੀ ਨਾਲ, ਤਨਦੇਹੀ ਨਾਲ। ਦੇਖੋ, ਸਾਡੀ ਡਿਸਟ੍ਰੀਬਿਊਸ਼ਨ ਹੈ, ਬੋਟਲਿੰਗ ਇਹਨਾਂ ਦੀ ਹੈ। ਇੱਕ ਸਿਲੰਡਰ ਸਾਡੇ ਕੋਲੇ ਜਿਹੜਾ ਪਹੁੰਚ ਗਿਆ, ਅਸੀਂ ਹਰ ਕਸਟਮਰ ਦੇ ਘਰ ਤੱਕ ਦੇ ਕੇ ਆਉਣੇ ਆ। ਜਿਹੜਾ ਸਾਡਾ ਡਾਇਰੈਕਟ ਲਿੰਕ ਹੈ, ਉਹ ਕਸਟਮਰ ਤੱਕ ਹੈ। ਬਟ ਇਹਨਾਂ ਏਸੀ ਵਿੱਚ ਬੈਠੇ ਲੋਕਾਂ ਨੂੰ ਇਹ ਸਮਝ ਨਹੀਂ ਆ ਰਹੀ ਵੀ ਅਸੀਂ ਜਿਹੜਾ ਆਪਣਾ ਸਿਸਟਮ ਆਪ ਖਰਾਬ ਕਰ ਰਹੇ ਹਾਂ। ਸਾਨੂੰ ਚਾਹੀਦਾ ਚੌਦਾਂ ਕਿਲੋ ਸਿਲੰਡਰ ਹੈ, ਸਾਨੂੰ ਉੱਨੀ ਕਿਲੋ ਦੇ ਰਹੇ ਨੇ, ਸਾਨੂੰ ਪੰਜ ਕਿਲੋ ਦੇ ਰਹੇ ਆ, ਜਿਹਦੇ ਨਾਲ ਸਾਨੂੰ ਹੀ ਨਹੀਂ, ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਔਰ ਸੀਨੀਅਰ ਸਿਟੀਜ਼ਨ ਹੈ ਸੱਤਰ ਸਾਲ ਦਾ।
ਚੱਲ ਜੀ, ਘਬਰਾਉਣਾ ਕੋਈ ਨਹੀਂ, ਘਬਰਾਉਣਾ ਘਬਰਾਉਣਾ, ਮੈਂ ਹੈਗਾ।
ਹੌਸਲਾ ਰੱਖੋ।
ਆਂਦੀ ਐਂਬੂਲੈਂਸ ਆਂਦੀ ਹੈ।
ਗੱਡੀ ਲੈ ਕੇ ਆਓ ਜੀ ਐਂਬੂਲੈਂਸ, ਕੀ ਵੇਟ ਕਰਨੀ ਆਪਾਂ ਨੇ? ਗੱਡੀ ਪਾਓ ਇਹਨਾਂ ਨੂੰ ਹਸਪਤਾਲ।
ਉਹ ਯਾਰ,
ਬੀਪੀ ਘੱਟ।
ਕੀ ਗੱਲ ਗੱਲ ਕੀ ਹੋਈ ਹੈ ਬਾਬੂ ਜੀ? ਤੁਹਾਨੂੰ ਕੀ ਗੱਲ ਹੋਈ ਹੈ?
ਦੱਸੋ ਮਾੜਾ ਜਿਹਾ, ਰਾਜਕੁਮਾਰ ਜੀ, ਦੱਸੋ, ਹੌਸਲਾ ਕਰਕੇ ਦੱਸੋ।
ਕੁਮਾਰ ਜੀ, ਦੱਸੋ।
ਔਰ ਕਿੰਨੇ ਦਿਨਾਂ ਤੋਂ ਤੁਹਾਨੂੰ ਪਰੇਸ਼ਾਨ ਕੀਤਾ ਜਾ ਰਿਹਾ, ਦੱਸੋ।
ਔਰ ਪ੍ਰਧਾਨ ਜੀ, ਹੈ ਹੈ ਨਹੀਂ ਹਾਲਾਤ, ਕੋਈ ਨਹੀਂ, ਆਰਾਮ ਨਾਲ ਤੁਸੀਂ ਬੈਲਟ ਢਿੱਲੀ ਕਰੋ।
ਖੋਲ ਯਾਰ।
ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਾ ਲਓ।
ਸ਼ੂਜ਼ ਲੈ ਲੈ ਨਾਲ।
ਉਹ ਤਾਂ ਕੋਈ ਗੱਲ ਇੱਕ ਬੰਦਾ ਨਾਲ ਜਾਓ ਆਪਣਾ, ਕੋਈ ਗੱਲ ਨਹੀਂ, ਆਪਾਂ ਬਾਕੀ ਬੰਦੇ ਨੇ ਇੱਥੇ ਹੀ ਰਹਿਣਾ।
ਲੈ ਲੈ, ਠੀਕ ਹੈ ਜੀ।
ਨਾਲ ਪੈਰ ਜੀ ਬਲਵਿੰਦਰ।
ਜਾਓ ਕੋਈ ਕਰਦਾ। ਗੋਪਾਲ ਜੀ, ਕੀ ਤੁਹਾਡਾ ਸਮੱਸਿਆ ਦਾ ਹੱਲ ਹੋ ਗਿਆ ਜੀ?
ਹਾਂਜੀ, ਇਸ ਵੇਲੇ ਜਿਹੜੀ ਸਾਡੀ ਸਮੱਸਿਆ ਅੱਜ ਨਾਭਾ ਪਲਾਂਟ ਨਾਲ ਰਿਲੇਟਡ ਸੀਗੀ, ਉਹਦਾ ਸਾਰੇ ਸਾਥੀਆਂ ਦੀ ਏਕਤਾ ਦੇ ਕਰਕੇ ਤੇ ਸਾਡੇ ਸੂਝਵਾਨ ਸਾਥੀਆਂ ਨੇ ਬਹੁਤ ਵਧੀਆ ਤਰੀਕੇ ਨਾਲ ਇੰਟਰਵੈਨ ਕੀਤਾ ਤੇ ਮੀਡੀਆ ਦੇ ਸਹਿਯੋਗ ਨਾਲ ਇਹ ਸਾਡਾ ਮਸਲਾ ਅੱਜ ਹੱਲ ਹੋ ਗਿਆ।
ਕੀ ਆਸ਼ਵਾਸਨ ਕੀ ਦਿੱਤਾ ਜੀ?
ਸਾਨੂੰ ਅੱਜ ਆਸ਼ਵਾਸਨ ਤੁਹਾਡੀ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਇਹ ਦਿੱਤਾ ਗਿਆ ਕਿ ਅੱਜ ਤੋਂ ਬਾਅਦ ਕਿਸੇ ਵੀ ਡਿਸਟ੍ਰੀਬਿਊਟਰ ਨੂੰ ਟਾਰਗੇਟ ਨਹੀਂ ਕੀਤਾ ਜਾਊਗਾ, ਅਨਵਾਂਟਡ ਜਿਹੜਾ ਹੈਗਾ ਉਹਦਾ ਇੰਡੈਂਟ ਜਿਹੜਾ ਐਡਿਟ ਨਹੀਂ ਕੀਤਾ ਜਾਊਗਾ, ਕਿਸੇ ਬੰਦੇ ਨੂੰ ਉਹਦੀ ਲੋੜ ਦੇ ਉਲਟ ਜਾ ਕੇ ਕੋਈ ਵੀ ਕਿਸੇ ਕਿਸਮ ਦਾ ਪ੍ਰੋਡਕਟ ਡਿਸਪੈਚ ਨਹੀਂ ਕੀਤਾ ਜਾਊਗਾ। ਇਹ ਤੁਹਾਡੇ ਸਾਰਿਆਂ ਦੀ ਹਾਜ਼ਰੀ 'ਚ ਇੰਡੀਅਨ ਆਇਲ ਨੇ ਇਹ ਅੱਜ ਆਸ਼ਵਾਸਨ ਦਿੱਤਾ।
ਕੀ ਮੁੱਦਾ ਸੀ?
ਪਾਈਪਾਂ ਦਾ ਵੀ ਕਹਿ ਰਹੇ। ਸਿਲੰਡਰਾਂ ਦਾ ਮੁੱਦਾ ਇਹ ਹੈ ਸਰ ਕਿ ਸਾਨੂੰ ਇਸ ਵੇਲੇ ਸਾਰਿਆਂ ਨੂੰ ਪਤਾ ਹੈ ਕਿ ਜੋ ਇਸ ਵੇਲੇ ਪੋਜੀਸ਼ਨ ਹੈ ਪੰਜਾਬ ਦੀ, ਤੀਹ ਪਰਸੈਂਟ ਪੈਂਤੀ ਪਰਸੈਂਟ ਪੰਜਾਬ ਡੁੱਬਿਆ ਹੋਇਆ, ਪੰਜ ਲੱਖ ਏਕੜ ਫਸਲ ਹੈ ਜਿਹੜੀ ਬਰਬਾਦ ਹੋ ਗਈ ਹੈ। ਹਰ ਪੰਜਾਬ ਦਰਦੀ ਜਿਹੜਾ ਹੈਗਾ ਇਸ ਵੇਲੇ ਉਸ ਸਮੱਸਿਆ ਦੇ ਨਾਲ ਜੂਝ ਰਿਹਾ, ਡਾਇਰੈਕਟਲੀ ਇਨਡਾਇਰੈਕਟਲੀ। ਪਰ ਕਿਤੇ ਨਾ ਕਿਤੇ ਮਤਲਬ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ, ਇੱਕ ਮਹੀਨੇ ਤੋਂ ਲਗਾਤਾਰ ਉਹ ਤਿੰਨੇ ਆਇਲ ਕੰਪਨੀਆਂ ਵੱਲੋਂ ਸਿਲੰਡਰ ਜਿਹੜੇ ਡ- ਘਰੇਲੂ ਸਿਲੰਡਰ ਨੇ ਉਹ ਭੇਜਣ ਦੀ ਬਜਾਏ ਕਮਰਸ਼ੀਅਲ ਸਿਲੰਡਰ ਫੋਰਸਫੁਲੀ ਧੱਕੇ ਨਾਲ ਭੇਜੇ ਜਾ ਰਹੇ ਸੀ, ਜਿਹਦੇ ਕਰਕੇ ਸਾਰੇ ਏਰੀਏ 'ਚ ਪੈਨਿਕ ਕ੍ਰੀਏਟ ਹੋ ਰਿਹਾ ਸੀ ਔਰ ਸਪੈਸ਼ਲੀ ਜਿਹੜੇ ਲੰਗਰ ਨੇ ਜਾਂ ਕੋਈ ਹੋਰ ਲੋਕ ਨੇ, ਰਾਹਤ ਕਾਰਜ ਹੈ, ਉਹ ਵੀ ਇਫੈਕਟ ਹੋ ਰਹੇ ਸੀ। ਇਹਦੇ ਬਾਰੇ ਅਸੀਂ ਵਾਰ-ਵਾਰ ਦੋ ਤਿੰਨ ਵਾਰੀ ਇਹਨਾਂ ਨੂੰ ਸਾਰਿਆਂ ਨੂੰ ਦੱਸਿਆ ਸੀ ਕਿ ਭਾਈ ਇਹਨੂੰ ਕੰਟਰੋਲ ਕਰ ਲਓ, ਠੀਕ ਕਰ ਲਓ, ਪਰ ਕੰਪਨੀਆਂ ਨਹੀਂ ਮਾੜੀਆਂ ਹੁੰਦੀਆਂ, ਇਸ ਤਰ੍ਹਾਂ ਸਾਰੇ ਅਫਸਰ ਵੀ ਨਹੀਂ ਮਾੜੇ। ਕੁਝ ਲੋਕ ਹੈਗੇ ਨੇ ਬਲੈਕ ਸ਼ੀਪ ਜਿਨ੍ਹਾਂ ਨੇ ਇਹ ਮਾਹੌਲ ਖਰਾਬ ਕੀਤਾ, ਉਹਨਾਂ ਦੇ ਪਰਸਨਲ ਇੰਟਰਸਟ ਹੈ ਔਰ ਉਹ ਕਰਪਟ ਬੰਦੇ ਨੇ। ਉਹਨਾਂ ਨੇ ਇਸ ਗੱਲ ਨੂੰ ਪਿਛਲੇ ਪੰਦਰਾਂ ਦਿਨਾਂ ਤੋਂ ਵੀਹ ਦਿਨਾਂ ਤੋਂ ਕਿਸੇ ਪੱਤਣ ਪੱਤਣ ਲੱਗਣ ਨਹੀਂ ਦਿੱਤਾ, ਜਿਹਦੇ ਕਰਕੇ ਸਾਨੂੰ ਅੱਜ ਮਜਬੂਰ ਹੋ ਕੇ ਇੱਥੇ ਆਉਣਾ ਪਿਆ।
ਉਹ ਮਹਿੰਗਾ ਪੈਂਦਾ ਸੀ ਉੱਨੀ ਕਿਲੋ?
ਡੈਫੀਨਿਟਲੀ ਜੀ, ਉਹ ਤਾਂ ਡਬਲ ਰੇਟ ਹੈ। ਜੇ ਇਹ ਅੱਠ ਸੌ ਸਾਢੇ ਅੱਠ ਸੌ ਤੋਂ ਲੈ ਕੇ ਨੌਂ ਸੌ ਰੁਪਏ ਦਾ ਸਿਲੰਡਰ ਹੈ, ਉਹ ਅਠਾਰਾਂ ਸੌ ਦਾ ਸਤਾਰਾਂ ਸੌ ਰੁਪਏ ਦਾ ਸਿਲੰਡਰ ਹੈ ਜੀ।
ਜੀਐਸਟੀ ਕਿੰਨਾ ਜੀ, ਵੱਡੇ ਦੇ ਕਿੰਨਾ?
ਛੋਟੇ ਸਿਲੰਡਰ ਦੇ ਉੱਤੇ ਜੀਐਸਟੀ ਪੰਜ ਪਰਸੈਂਟ ਹੈ ਜੀ, ਵੱਡੇ ਦੇ ਉੱਤੇ ਜਿਹੜਾ ਹੈਗਾ ਅਠਾਰਾਂ ਪਰਸੈਂਟ।
ਪੰਜ ਕਿਲੋ ਤੇ ਅਠਾਰਾਂ ਰੁਪਏ।
सर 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 देखो ऐसा है, इसको मेरे को अथॉरिटी नहीं है इसका बोलने, जो मैंने कहना था ना वो दिखा दिया सर।
फिर भी क्या समस्या थी, आप ब्रीफ कर दो।
नहीं सर, ये देखो एरिया ऑफिस से रिलेटेड इशू था जो कि वहीं से इशू करना था। बाकी मैंने उससे टेकअप करके अपने एरिया ऑफिस से आज जो मैटर था उनको रिजॉल्व करा दिया।
सर, आपका शुभ नाम क्या है?
आज़ाद सिंह।
और आप यहाँ किस पोस्ट पे हो?
मैं चीफ मैनेजर प्लांट हूँ।
अच्छा।
जी सर।
ये लोग बोल रहे हैं कि हम लोगों को छोटा सिलेंडर की तरह उन्नीस सौ किलो वाला दिया जाता है ਧੱਕੇ ਨਾਲ, ਵੀ ਅਸੀਂ ਮੰਗਦੇ ਆ ਚੌਦਾਂ ਕਿਲੋ ਵਾਲਾ, ਤੁਸੀਂ ਭੇਜਦੇ ਹੋ ਉੱਨੀ ਕਿਲੋ।
सर, ये हमारा कोई इसमें मैटर नहीं है, क्योंकि मैंने फिर कहा कि एरिया ऑफिस जो सेल्स हमारा डिपार्टमेंट है वो उसको हैंडल करता सर।
अब सॉल्व हो गया?
हाँ, अब सोल्व।
चलेगी नहीं चलेगी, नहीं चलेगी।
ਸਾਡਾ ਏਕਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਚੇਤਨ ਪਟਵਾਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਚੇਤਨ ਪਟਵਾਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸੁਰੇਸ਼ ਸ਼ਰਮਾ ਮੁਰਦਾਬਾਦ, ਸ਼ਰਮਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਆਈਓਸੀਐਲ ਦੇ ਭ੍ਰਸ਼ਟਾਚਾਰੀ ਅਫਸਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮਹਿੰਗੇ ਸਿਲੰਡਰ ਸਾਨੂੰ ਵੇਚਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।